ਮੰਤਰੀ ਸਾਡੇ ਨਾਲ ਪਹੁੰਚੇ ਨੇ। ਸੌਂਦ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਅੱਜ ਇੰਪੋਰਟੈਂਟ ਤੇ ਲਾਸਟ ਦਿਨ ਹੈ, ਕਿਉਂਕਿ ਪੰਜਾਬ ਇਸ ਵੇਲੇ ਕ੍ਰਾਈਸਿਸ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਜੇ ਤਾਂ ਸਿਆਸੀ ਚਾਂਦ ਮਾਰੀਆਂ ਕਰਨੀਆਂ, ਜੇ ਤਾਂ ਦੂਸ਼ਣਬਾਜ਼ੀ ਕਰਨੀ ਹੈ, ਉਦੋਂ ਤਾਂ ਫਿਰ ਹੱਲ ਕੋਈ ਨਹੀਂ। ਫਿਰ ਤਾਂ ਇੱਕ ਦੂਜੇ ਨੂੰ ਸਿੱਠਣੀਆਂ ਦੋ ਤੇ ਆਪਣੇ ਆਪਣੇ ਘਰਾਂ ਨੂੰ ਮੁੜਦੇ ਬਣੋ। ਤੇ ਜੇ ਕੋਈ ਚੰਗੀ ਗੱਲ ਕਰਨੀ ਹੈ, ਕੋਈ ਕੰਕਰੀਟ ਗੱਲ ਕਰਨੀ
ਜੇ ਮਤਲਬ ਪੰਜਾਬੀ ਸੌਖੇ ਸ਼ਬਦਾਂ ਕਹਿ ਜੇ ਟਿੱਚਰਾਂ ਕਰਨੀਆਂ ਆਪਸ ਵਿੱਚ।
ਹੈ। ਦੇਖੋ, ਗੱਲ ਇਹ ਹੈ, ਇੱਕ ਸੀਰੀਅਸਨੈਸ ਝਲਕਣੀ ਚਾਹੀਦੀ ਹੈ ਲੀਡਰਸ਼ਿਪ ਚੋਂ, ਖਾਸ ਤੌਰ ਤੇ ਵਿਰੋਧੀਆਂ ਚੋਂ। ਜਿਹੜੀ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ 'ਚ ਸੀਰੀਅਸਨੈਸ ਹੈ ਨਹੀਂ। ਉਹ ਮਤਲਬ ਕਿ ਹੁਣ ਤੁਸੀਂ ਜਦੋਂ ਬੀਤੇ ਦਿਨੀ ਸ਼ੁੱਕਰਵਾਰ ਵਾਲੇ ਦਿਨ ਸੈਸ਼ਨ ਹੋਇਆ ਸੀ, ਉਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਇੰਨੇ ਸੀਰੀਅਸ ਟੌਪਿਕ ਚੱਲ ਰਹੇ ਸੀ ਤੇ ਉਹ ਬੈਠੇ ਆਪਣੇ ਜਿਹੜੀਆਂ ਉਹਨਾਂ ਦੀ ਟੇਬਲਸ ਨੇ, ਜਿੱਥੇ ਬੈਠੇ ਹੁੰਦੇ ਨੇ, ਉਹਦੇ ਤੇ ਬੈਠੇ ਹੱਸ ਰਹੇ ਸੀ। ਮਤਲਬ ਕਿਸ ਤਰ੍ਹਾਂ ਦੀ ਲੀਡਰਸ਼ਿਪ ਹੈ ਇਹ, ਜਿਹੜੇ ਕਹਿੰਦੇ ਵੀ ਅਸੀਂ ਕਈ ਕਈ ਵਾਰ ਵਿਧਾਇਕ ਰਹਿ ਲਏ, ਕਈ ਕਈ ਵਾਰ ਐਮਪੀ ਰਹਿ ਲਏ, ਕਈ ਕਈ ਵਾਰ ਜਿਹੜੇ ਕਹਿੰਦੇ ਵੀ ਅਸੀਂ ਉਹ ਰਹਿ ਲਏ, ਰਾਜ ਸਭਾ ਮੈਂਬਰ ਰਹਿ ਲਏ, ਲੋਕ ਸਭਾ ਮੈਂਬਰ ਰਹਿ ਲਏ।
ਬਾਜਵਾ ਸਾਹਿਬ ਦਾ ਜ਼ਿਕਰ ਕਰ ਰਹੇ ਹੋ?
ਉਹ ਤਾਂ ਚਲੋ ਤੁਸੀਂ ਸਾਰੇ ਸਿਆਣੇ ਨੇ, ਲੋਕ ਜਾਣਦੇ ਨੇ। ਮਤਲਬ ਉਹ ਹੱਸਣ ਬੈਠ ਕੇ, ਹਾਸੋਹੀਣੀਆਂ ਗੱਲਾਂ ਕਰਨ, ਸਿਰਫ ਬਲੇਮ ਗੇਮ 'ਚ ਪੈ ਜਾਣ, ਮਤਲਬ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਇਹ Punjab needs a serious concern.
ਹੁਣੇ ਅਰੁਣਾ ਚੌਧਰੀ ਗਏ ਨੇ, ਉਹ ਕਹਿੰਦੇ 20,000 ਘੱਟ ਹੈ, ਘੱਟੋ ਘੱਟ 50,000 ਅਨਾਉਂਸ ਕਰਨਾ ਚਾਹੀਦਾ।
ਇਹਨਾਂ ਨੇ ਕਿੰਨੇ ਦਿੱਤੇ ਨੇ? ਜਿਹੜਾ ਜਦੋਂ ਇਹਨਾਂ ਦੇ ਟਾਈਮ ਸੀਗੇ, ਜਦੋਂ ਇਹਨਾਂ ਦੇ ਟਾਈਮ ਦੇ ਵਿੱਚ ਕਦੇ ਵੀ ਕੋਈ ਮਤਲਬ ਕਿ ਨੁਕਸਾਨ ਹੁੰਦਾ ਸੀ ਫਸਲ ਦਾ, ਇਹਨਾਂ ਨੇ ਕਿੰਨੇ ਪੈਸੇ ਦਿੱਤੇ ਨੇ ਕਿਸਾਨਾਂ ਨੂੰ, ਮਾੜਾ ਜਿਹਾ ਦੱਸਣ ਤਾਂ। ਐਵੇਂ ਹੀ ਉੱਥੇ ਫੇਰ ਗੱਲ ਉੱਥੇ ਹੀ ਆ ਜਾਂਦੀ ਹੈ। ਅਸੀਂ ਤਾਂ ਕਹਿਣਾ ਨਹੀਂ ਚਾਹੁੰਦੇ, ਜਦੋਂ ਇਹ ਇਹੀ ਜਿਹੇ ਬਿਆਨ ਦਿੰਦੇ ਨੇ, ਮਤਲਬ 20,000 ਦਈਏ ਨਾ, ਕਹਿਣ ਦਾ ਭਾਵ, ਤੇ ਇਹ ਕਹਿਣ ਜੀ ਤੁਸੀਂ ਇੰਨੇ ਦੋ, ਤੇ ਆਪਣੇ ਟਾਈਮ ਦੇ ਵਿੱਚ ਕਿਸੇ ਨੂੰ 92 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 50 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 30 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 10 ਰੁਪਏ ਦਾ ਚੈੱਕ, ਐ ਇਹਨਾਂ ਦੇ ਮੁਆਵਜ਼ੇ ਆਉਂਦੇ ਸੀ।
ਬਾਜਵਾ ਸਾਹਿਬ ਦੀ ਇਹ ਸਟੇਟਮੈਂਟ ਨੂੰ ਸੌਂਦ ਸਾਹਿਬ ਕਿਵੇਂ ਦੇਖਦੇ ਹੋ ਕਿ ਰਾਹਤ ਕੋਸ਼ ਦੇ ਵਿੱਚ ਪੈਸੇ ਹੀ ਨਾ ਦਿਓ ਇਹਨਾਂ ਨੂੰ?
ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋਊਗੀ? ਇੱਕ ਲੀਡਰ ਆਫ ਓਪੋਜੀਸ਼ਨ ਇਹ ਕਹਿ ਰਿਹਾ ਕਿ ਸਰਕਾਰ ਦੇ ਉੱਤੇ ਆਪਣਾ ਟਰਸਟ ਹੀ ਖਤਮ ਕਰ ਦਿਓ, ਵੀ ਤੁਸੀਂ ਸਰਕਾਰ ਦੇ ਖਾਤੇ 'ਚ ਪੈਸੇ ਹੀ ਨਾ ਪਾਓ ਤਾਂ ਜੋ ਸਰਕਾਰ ਲੋਕਾਂ ਦੀ ਮਦਦ ਨਾ ਕਰ ਸਕੇ, ਤਾਂ ਜੋ ਲੋਕਾਂ ਤੱਕ ਰਾਹਤ ਨਾ ਪਹੁੰਚ ਸਕੇ। ਇਸ ਤੋਂ ਵੱਡੀ ਸ਼ਰਮਨਾਕ ਤੇ ਮਤਲਬ ਥੱਲੜੇ ਪੱਧਰ ਦੀ ਸਟੇਟਮੈਂਟ ਹੋਰ ਕੀ ਹੋ ਸਕਦੀ ਹੈ? ਸੋ ਮੈਂ ਤਾਂ ਪਹਿਲੇ ਹੀ ਕਿਹਾ ਤੁਹਾਨੂੰ ਵੀ Punjab needs a serious concern. ਇਹ ਇਹਨਾਂ ਦਾ ਟਾਈਮ ਟੱਪ ਚੁੱਕਿਆ, ਲੰਘ ਚੁੱਕਿਆ ਜੀ ਇਹਨਾਂ ਦਾ ਟਾਈਮ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕੈਬਨਿਟ ਮੰਤਰੀ ਤਰੁਨਪ੍ਰੀਤ ਸੌਂਦ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਕਹਿੰਦੇ ਟਿੱਚਰਾਂ ਕਰਨੀਆਂ ਤਾਂ ਵੱਖਰੀ ਗੱਲ ਹੈ, ਕੀ ਵਿਧਾਨ ਸਭਾ ਟਿੱਚਰਾਂ ਦੇ ਲੋਕ ਹੈ, ਸੀਰੀਅਸ ਲੀਡਰ ਅੰਦਰ ਨਹੀਂ ਹੈਗੇ। ਕਹਿੰਦੇ ਜਦੋਂ ਪੰਜਾਬ ਦਾ ਜ਼ਿਕਰ ਹੋ ਰਿਹਾ ਸੀ ਤਾਂ ਕਾਂਗਰਸੀ ਬੈਠੇ ਟਿੱਚਰਾਂ ਕਰ ਰਹੇ ਸੀ, ਹੱਸ ਰਹੇ ਸੀ। ਤਾਂ ਕਹਿੰਦੇ ਸੀਰੀਅਸਨੈਸ ਦੀ ਲੋੜ ਹੈ।
ਜਦੋਂ ਇਹਨਾਂ ਦੇ ਇਹ ਲੋਕ ਸੱਤਾ ਦੇ ਵਿੱਚ ਸੀ ਤਾਂ ਇਹਨਾਂ ਨੇ ਕਿੰਨੇ ਦੇ ਚੈੱਕ ਦਿੱਤੇ ਆ? ਹਰ ਇੱਕ ਸਵਾਲ ਤੇ ਖੁੱਲ੍ਹ ਕੇ ਬੋਲੇ। ਕੈਮਰਾਮੈਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi. ਕੈਬਨਿਟ ਮੰਤਰੀ ਸਾਡੇ ਨਾਲ ਪਹੁੰਚੇ ਨੇ। ਸੌਂਦ ਸਾਹਿਬ, ਕਿਵੇਂ ਦੇਖਦੇ ਹੋ, ਕਿੰਨਾ ਅੱਜ ਇੰਪੋਰਟੈਂਟ ਤੇ ਲਾਸਟ ਦਿਨ ਹੈ, ਕਿਉਂਕਿ ਪੰਜਾਬ ਇਸ ਵੇਲੇ ਕ੍ਰਾਈਸਿਸ ਹੈ?
ਦੇਖੋ, ਗੱਲ ਇਸ ਤਰ੍ਹਾਂ ਹੈ, ਜੇ ਤਾਂ ਸਿਆਸੀ ਚਾਂਦ ਮਾਰੀਆਂ ਕਰਨੀਆਂ, ਜੇ ਤਾਂ ਦੂਸ਼ਣਬਾਜ਼ੀ ਕਰਨੀ ਹੈ, ਉਦੋਂ ਤਾਂ ਫਿਰ ਹੱਲ ਕੋਈ ਨਹੀਂ। ਫਿਰ ਤਾਂ ਇੱਕ ਦੂਜੇ ਨੂੰ ਸਿੱਠਣੀਆਂ ਦੋ ਤੇ ਆਪਣੇ ਆਪਣੇ ਘਰਾਂ ਨੂੰ ਮੁੜਦੇ ਬਣੋ। ਤੇ ਜੇ ਕੋਈ ਚੰਗੀ ਗੱਲ ਕਰਨੀ ਹੈ, ਕੋਈ ਕੰਕਰੀਟ ਗੱਲ ਕਰਨੀ
ਜੇ ਮਤਲਬ ਪੰਜਾਬੀ ਸੌਖੇ ਸ਼ਬਦਾਂ ਕਹਿ ਜੇ ਟਿੱਚਰਾਂ ਕਰਨੀਆਂ ਆਪਸ ਵਿੱਚ।
ਹੈ। ਦੇਖੋ, ਗੱਲ ਇਹ ਹੈ, ਇੱਕ ਸੀਰੀਅਸਨੈਸ ਝਲਕਣੀ ਚਾਹੀਦੀ ਹੈ ਲੀਡਰਸ਼ਿਪ ਚੋਂ, ਖਾਸ ਤੌਰ ਤੇ ਵਿਰੋਧੀਆਂ ਚੋਂ। ਜਿਹੜੀ ਵਿਰੋਧੀ ਧਿਰ ਦੇ ਲੀਡਰ ਨੇ, ਉਹਨਾਂ 'ਚ ਸੀਰੀਅਸਨੈਸ ਹੈ ਨਹੀਂ। ਉਹ ਮਤਲਬ ਕਿ ਹੁਣ ਤੁਸੀਂ ਜਦੋਂ ਬੀਤੇ ਦਿਨੀ ਸ਼ੁੱਕਰਵਾਰ ਵਾਲੇ ਦਿਨ ਸੈਸ਼ਨ ਹੋਇਆ ਸੀ, ਉਹਦੇ 'ਚ ਤੁਸੀਂ ਦੇਖਿਆ ਹੋਣਾ ਕਿ ਇੰਨੇ ਸੀਰੀਅਸ ਟੌਪਿਕ ਚੱਲ ਰਹੇ ਸੀ ਤੇ ਉਹ ਬੈਠੇ ਆਪਣੇ ਜਿਹੜੀਆਂ ਉਹਨਾਂ ਦੀ ਟੇਬਲਸ ਨੇ ਜਿੱਥੇ ਬੈਠੇ ਹੁੰਦੇ ਨੇ, ਉਹਦੇ ਤੇ ਬੈਠੇ ਹੱਸ ਰਹੇ ਸੀ। ਮਤਲਬ ਕਿਸ ਤਰ੍ਹਾਂ ਦੀ ਲੀਡਰਸ਼ਿਪ ਹੈ ਇਹ? ਜਿਹੜੇ ਕਹਿੰਦੇ ਵੀ ਅਸੀਂ ਕਈ ਕਈ ਵਾਰ ਵਿਧਾਇਕ ਰਹਿ ਲਏ, ਕਈ ਕਈ ਵਾਰ ਐਮਪੀ ਰਹਿ ਲਏ, ਕਈ ਕਈ ਵਾਰ ਜਿਹੜੇ ਕਹਿੰਦੇ ਵੀ ਅਸੀਂ ਉਹ ਰਹਿ ਲਏ, ਰਾਜ ਸਭਾ ਮੈਂਬਰ ਰਹਿ ਲਏ, ਲੋਕ ਸਭਾ ਮੈਂਬਰ ਰਹਿ ਲਏ, ਉਹ ਤਾਂ ਚਲੋ ਤੁਸੀਂ ਸਾਰੇ ਸਿਆਣੇ ਨੇ, ਲੋਕ ਜਾਣਦੇ ਨੇ।
ਬਾਜਵਾ ਸਾਹਿਬ ਦਾ ਜ਼ਿਕਰ ਕਰ ਰਹੇ ਹੋ?
ਮਤਲਬ ਉਹ ਹੱਸਣ ਬੈਠ ਕੇ, ਹਾਸੋ ਹੀਣੀਆਂ ਗੱਲਾਂ ਕਰਨ, ਸਿਰਫ ਬਲੇਮ ਗੇਮ 'ਚ ਪੈ ਜਾਣ, ਮਤਲਬ ਇਹ ਗੱਲਾਂ ਚੰਗੀਆਂ ਨਹੀਂ ਹੈਗੀਆਂ। ਇਹ Punjab needs a serious concern.
ਹੁਣੇ ਅਰੁਣਾ ਚੌਧਰੀ ਗਏ ਨੇ, ਉਹ ਕਹਿੰਦੇ 20,000 ਘੱਟ ਹੈ, ਘੱਟੋ ਘੱਟ 50,000 ਅਨਾਉਂਸ ਕਰਨਾ ਚਾਹੀਦਾ।
ਇਹਨਾਂ ਨੇ ਕਿੰਨੇ ਦਿੱਤੇ ਨੇ? ਜਿਹੜਾ ਜਦੋਂ ਇਹਨਾਂ ਦੇ ਟਾਈਮ ਸੀਗੇ, ਜਦੋਂ ਇਹਨਾਂ ਦੇ ਟਾਈਮ ਦੇ ਵਿੱਚ ਕਦੇ ਵੀ ਕੋਈ ਮਤਲਬ ਕਿ ਨੁਕਸਾਨ ਹੁੰਦਾ ਸੀ ਫਸਲ ਦਾ, ਇਹਨਾਂ ਨੇ ਕਿੰਨੇ ਪੈਸੇ ਦਿੱਤੇ ਨੇ ਕਿਸਾਨਾਂ ਨੂੰ, ਮਾੜਾ ਜਿਹਾ ਦੱਸਣ ਤਾਂ। ਐਵੇਂ ਹੀ ਉੱਥੇ ਫੇਰ ਗੱਲ ਉੱਥੇ ਹੀ ਆ ਜਾਂਦੀ ਹੈ। ਅਸੀਂ ਤਾਂ ਕਹਿਣਾ ਨਹੀਂ ਚਾਹੁੰਦੇ, ਜਦੋਂ ਇਹ ਇਹੀ ਜਿਹੇ ਬਿਆਨ ਦਿੰਦੇ ਨੇ, ਮਤਲਬ 20,000 ਦਈਏ ਨਾ, ਕਹਿਣ ਦਾ ਭਾਵ, ਤੇ ਇਹ ਕਹਿਣ ਜੀ ਤੁਸੀਂ ਇੰਨੇ ਦੋ, ਤੇ ਆਪਣੇ ਟਾਈਮ ਦੇ ਵਿੱਚ ਕਿਸੇ ਨੂੰ 92 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 50 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 30 ਰੁਪਏ ਦਾ ਚੈੱਕ ਆਉਂਦਾ ਸੀ, ਕਿਸੇ ਨੂੰ 10 ਰੁਪਏ ਦਾ ਚੈੱਕ, ਐ ਇਹਨਾਂ ਦੇ ਮੁਆਵਜ਼ੇ ਆਉਂਦੇ ਸੀ।
ਬਾਜਵਾ ਸਾਹਿਬ ਦੀ ਇਹ ਸਟੇਟਮੈਂਟ ਨੂੰ ਸੌਂਦ ਸਾਹਿਬ ਕਿਵੇਂ ਦੇਖਦੇ ਹੋ ਕਿ ਰਾਹਤ ਕੋਸ਼ ਦੇ ਵਿੱਚ ਪੈਸੇ ਹੀ ਨਾ ਦਿਓ ਇਹਨਾਂ ਨੂੰ?
ਇਸ ਤੋਂ ਸ਼ਰਮ ਵਾਲੀ ਗੱਲ ਹੋਰ ਕੀ ਹੋਊਗੀ? ਇੱਕ ਲੀਡਰ ਆਫ ਓਪੋਜੀਸ਼ਨ ਇਹ ਕਹਿ ਰਿਹਾ ਕਿ ਸਰਕਾਰ ਦੇ ਉੱਤੇ ਆਪਣਾ ਟਰਸਟ ਹੀ ਖਤਮ ਕਰ ਦਿਓ, ਵੀ ਤੁਸੀਂ ਸਰਕਾਰ ਦੇ ਖਾਤੇ 'ਚ ਪੈਸੇ ਹੀ ਨਾ ਪਾਓ ਤਾਂ ਜੋ ਸਰਕਾਰ ਲੋਕਾਂ ਦੀ ਮਦਦ ਨਾ ਕਰ ਸਕੇ, ਤਾਂ ਜੋ ਲੋਕਾਂ ਤੱਕ ਰਾਹਤ ਨਾ ਪਹੁੰਚ ਸਕੇ। ਇਸ ਤੋਂ ਵੱਡੀ ਸ਼ਰਮਨਾਕ ਤੇ ਮਤਲਬ ਥੱਲੜੇ ਪੱਧਰ ਦੀ ਸਟੇਟਮੈਂਟ ਹੋਰ ਕੀ ਹੋ ਸਕਦੀ ਹੈ? ਸੋ ਮੈਂ ਤਾਂ ਪਹਿਲੇ ਹੀ ਕਿਹਾ ਤੁਹਾਨੂੰ ਵੀ Punjab needs a serious concern. ਇਹ ਇਹਨਾਂ ਦਾ ਟਾਈਮ ਟੱਪ ਚੁੱਕਿਆ, ਲੰਘ ਚੁੱਕਿਆ ਜੀ ਇਹਨਾਂ ਦਾ ਟਾਈਮ।
ਠੀਕ ਹੈ, ਬਹੁਤ ਮਿਹਰਬਾਨੀ। ਤਾਂ ਕੈਬਨਿਟ ਮੰਤਰੀ ਤਰੁਨਪ੍ਰੀਤ ਸੌਂਦ ਇਸ ਵੇਲੇ ਖਾਸ ਤੌਰ ਤੇ ਸਾਡੇ ਨਾਲ ਬਣੇ ਹੋਏ ਸੀ। ਕਹਿੰਦੇ ਟਿੱਚਰਾਂ ਕਰਨੀਆਂ ਤਾਂ ਵੱਖਰੀ ਗੱਲ ਹੈ, ਕੀ ਵਿਧਾਨ ਸਭਾ ਟਿੱਚਰਾਂ ਦੇ ਲੋਕ ਸੀਰੀਅਸ ਲੀਡਰ ਅੰਦਰ ਨਹੀਂ ਹੈਗੇ। ਕਹਿੰਦੇ ਜਦੋਂ ਪੰਜਾਬ ਦਾ ਜ਼ਿਕਰ ਹੋਇਆ ਸੀ ਤਾਂ ਕਾਂਗਰਸੀ ਬੈਠੇ ਟਿੱਚਰਾਂ ਕਰ ਰਹੇ ਸੀ, ਹੱਸ ਰਹੇ ਸੀ। ਤਾਂ ਕਹਿੰਦੇ ਸੀਰੀਅਸਨੈਸ ਦੀ ਲੋੜ ਹੈ। ਜਦੋਂ ਇਹਨਾਂ ਦੇ ਇਹ ਲੋਕ ਸੱਤਾ ਦੇ ਵਿੱਚ ਸੀ ਤਾਂ ਇਹਨਾਂ ਨੇ ਕਿੰਨੇ ਦੇ ਚੈੱਕ ਦਿੱਤੇ ਆ? ਹਰ ਇੱਕ ਸਵਾਲ ਤੇ ਖੁੱਲ੍ਹ ਕੇ ਬੋਲੇ। ਕੈਮਰਾਮੈਨ ਰਮੇਸ਼ ਨਾਲ ਗਗਨ ਸ਼ੁਕਲਾ, Daily Post Punjabi.